ਗਿਆਨੀ ਰਤਨ ਸਿੰਘ ਤੇ ਸੂਬਾ ਗਿਆਨੀ ਸਿੰਘ ਜੀ ਦੀ ਯਾਦ ਵਿੱਚ ਇਹ ਮੇਲਾ ਹੋਇਆ ਜੀ। ਜਿਹੜੇ ਇੱਥੇ ਸ਼ਹੀਦ ਹੋਏ ਇਸ ਦੇਸ਼ ਦੀ ਆਜ਼ਾਦੀ ਵਾਸਤੇ, ਗਊ ਗਰੀਬ ਵਾਸਤੇ, ਇਸ ਕੌਮ ਵਾਸਤੇ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਇਹ ਸਾਰੀ ਸੰਗਤ ਇਕੱਠੀ ਹੋ ਕੇ ਇਹ ਮੇਲਾ ਕਰਾਉਂਦੀ ਹੈ। ਬੜੀ ਖੁਸ਼ੀ ਹੁੰਦੀ ਹੈ ਇਸ ਗੱਲ ਦੀ ਕਿ ਅਸੀਂ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦਿੱਤੀ ਹੈ। ਆਹ ਸਾਧ ਸੰਗਤ ਸਾਰੀ ਨੇ ਇਕੱਠੀ ਹੋ ਕੇ ਇੱਕ ਨਵੀਂ ਜਗ੍ਹਾ ਬਣਾਈ ਹੈ ਉਹਨਾਂ ਦੀ ਯਾਦਗਾਰ ਵਿੱਚ। ਇਹ ਵੀ ਅਸੀਂ ਆਪਣੇ ਧੰਨ ਭਾਗ ਸਮਝਦੇ ਹਾਂ ਕਿ ਅਸੀਂ ਆਪਣੀ ਸ਼ਰਧਾਂਜਲੀ ਦੇ ਰੂਪ ਵਿੱਚ ਉਹਨਾਂ ਦੀ ਜਗ੍ਹਾ ਬਣਾ ਸਕੇ ਹਾਂ, ਕਿਉਂਕਿ ਇੱਥੇ ਕੋਈ ਵੀ ਆਏਗਾ ਹੁਣ ਯਾਦ ਕਰੇਗਾ ਜਿਨ੍ਹਾਂ ਨੇ ਆਪਣੇ ਸਰੀਰ ਦਿੱਤੇ ਔਰ ਹੱਸ ਕੇ ਸਰੀਰ ਦਿੱਤੇ ਔਰ ਜਿਨ੍ਹਾਂ ਦੇ ਕਰਕੇ ਅਸੀਂ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਉਹਨਾਂ ਨੂੰ ਯਾਦ ਕਰਨ ਲਈ ਸਾਨੂੰ ਇੱਕ ਹੋਰ ਜਗ੍ਹਾ ਬੜੀ ਸੋਹਣੀ ਬਣ ਗਈ ਹੈ। ਸੋ ਇਸ ਕਰਕੇ ਸਾਰਿਆਂ ਨੂੰ ਵਧਾਈਆਂ।
ਜੋ ਸਤਿਗੁਰੂ ਰਾਮ ਸਿੰਘ ਜੀ ਨੇ ਆਜ਼ਾਦੀ ਦਾ ਸੁਪਨਾ ਸਿਰਜਿਆ ਸੀ।
ਹਾਂ,
ਠੀਕ ਹੈ।
ਹਾਂਜੀ ਬਾਬਾ ਜੀ, ਸਭ ਤੋਂ ਪਹਿਲਾਂ ਸ਼ੁਭ ਨਾਮ ਜੀ?
ਮੇਰਾ ਨਾਮ ਅਜੀਤ ਸਿੰਘ ਜੀ, ਮੈਂ vice chairman Kuka Martyr Memorial Trust ਹਾਂ ਜੀ।
ਅੱਜ ਸਮਾਗਮ ਵੀ ਕਰਾਏ ਗਏ, ਸ਼ਹੀਦੀ ਸਮਾਗਮ, ਪੋਲੀਟੀਕਲ ਲੀਡਰ ਵੀ ਪਹੁੰਚੇ ਨੇ।
ਅੱਜ ਦਾ ਇਹ ਜੋ ਸਮਾਗਮ ਜਿ- ਜਿੱਥੇ ਅਸੀਂ ਖੜ੍ਹੇ ਹਾਂ, ਪਿ- ਮੇਰੇ ਪਿੱਛੇ ਸ਼ਹੀਦੀ ਬੋਹੜ ਹੈ, ਜਿੱਥੇ ਅੱਜ ਤੋਂ ਇੱਕ ਸੌ ਤਰਵੰਜਾ ਸਾਲ ਪਹਿਲਾਂ ਛੱਬੀ ਨਵੰਬਰ ਅਠਾਰਾਂ ਸੌ ਇਕਹੱਤਰ, ਮਤਲਬ ਅੱਜ ਦੀ ਤਰੀਕ ਦਾ ਵਾਲੇ ਦਿਨ ਹੀ ਦੋ ਨਾਮਧਾਰੀ ਸ਼ਹੀਦ ਸਿੰਘਾਂ ਨੂੰ, ਸੂਬਾ ਗਿਆਨੀ ਰਤਨ ਸਿੰਘ ਤੇ ਗਿਆਨੀ ਰਤਨ ਸਿੰਘ ਨੂੰ ਅੰਗਰੇਜ਼ਾਂ ਨੇ ਫਾਂਸੀ ਦੇ ਕੇ ਸ਼ਹੀਦ ਕੀਤਾ ਸੀ। ਉਹਨਾਂ ਦਾ ਜੁਰਮ ਇਹ ਸੀ ਕਿ ਉਹਨਾਂ ਨੇ ਦੇਸ਼ ਦੀ ਆਜ਼ਾਦੀ ਦੀ ਗੱਲ ਕੀਤੀ। ਉਹਨਾਂ ਦਾ ਜੁਰਮ ਇਹ ਸੀ ਕਿ ਉਹਨੇ ਗਊ ਹੱਤਿਆ ਦੇ ਵਿਰੁੱਧ ਆਵਾਜ਼ ਉਠਾਈ। ਉਹਨਾਂ ਦਾ ਵਿਰੁੱਧ ਇਹ ਸੀ ਕਿ ਉਹਨੇ ਗਰੀਬਾਂ ਦੀ ਗੱਲ ਕੀਤੀ। ਉਹਨਾਂ ਨੂੰ ਇੱਥੇ ਸ਼ਹੀਦ ਕੀਤਾ ਗਿਆ ਸੀ। ਇੱਥੇ ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹਰ ਸਾਲ ਇੱਥੇ ਮੇਲੇ ਮਨਾਏ ਜਾਂਦੇ ਹਨ। ਇਹ ਜੋ ਯਾਦਗਾਰ ਦੀ ਜਗ੍ਹਾ ਹੈ, ਇਹ ਸਰਦਾਰ ਪਹਿਲਾਂ ਸਰਦਾਰ ਬੇਅੰਤ ਸਿੰਘ ਜੀ ਨੇ ਦਿੱਤੀ, ਪਰ ਇੱਕਦਮ ਉਹਨਾਂ ਦੀ ਡੈਥ ਹੋ ਗਈ, ਤੁਹਾਨੂੰ ਸਭ ਨੂੰ ਪਤਾ ਹੈ। ਉਸ ਤੋਂ ਬਾਅਦ ਬਰਾੜ ਸਾਹਿਬ ਦੇ ਵੇਲੇ ਸਾਰੇ ਫੈਸਲੇ ਕੈਂਸਲ ਹੋ ਗਏ, ਪਰ ਸਰਦਾਰ ਹਰਚਰਨ ਸਿੰਘ, ਜਦੋਂ ਪ੍ਰਕਾਸ਼ ਸਿੰਘ ਜੀ ਬਾਦਲ ਆਏ, ਉਹਨਾਂ ਨੇ ਸਾਰੇ ਫੈਸਲੇ ਦੁਬਾਰਾ ਮੁਹੱਈਆ ਕਰਤੇ, ਇਹ ਜ਼ਮੀਨ ਨਾਮਧਾਰੀ ਸਮਾਜ ਨੂੰ ਦਿੱਤੀ ਤੇ ਵਰਤਮਾਨ ਸਤਿਗੁਰੂ ਉਦੈ ਸਿੰਘ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੀ ਦੇਖ ਰੇਖ ਵਿੱਚ ਇਹ ਨਾਮਧਾਰੀ ਸ਼ਹੀਦੀ ਸਮਾਰਕ ਉਸਰਿਆ ਹੈ। ਇੱਥੇ ਹਰ ਸਾਲ ਮੇਲੇ ਹੁੰਦੇ ਨੇ, ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ ਨੇ। ਅੱਜ ਦੇ ਇਸ ਮੇਲੇ ਵਿੱਚ ਸਮੂਹ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ ਆਏ ਸਨ। ਕਾਂਗਰਸ ਤੋਂ ਮਲਕੀਤ ਸਿੰਘ ਜੀ ਦਾਖਾ, ਕ੍ਰਿਸ਼ਨ ਕੁਮਾਰ ਜੀ ਬਾਵਾ, ਇਸੇ ਤਰ੍ਹਾਂ ਅਕਾਲੀ ਸ਼੍ਰੋਮਣੀ ਅਕਾਲੀ ਦਲ ਤੋਂ ਰਣਜੀਤ ਸਿੰਘ ਜੀ ਢਿੱਲੋਂ, ਪੰਜਾਬ ਬੀਜੇਪੀ ਦੇ ਵਾਈਸ ਪ੍ਰੈਜ਼ੀਡੈਂਟ ਸ਼੍ਰੀ ਜਤਿੰਦਰ ਮਿੱਤਲ ਜੀ, ਆਮ ਆਦਮੀ ਪਾਰਟੀ ਦੇ ਇਸ ਇਲਾਕੇ ਦੇ ਐਮਐਲਏ ਮਾਨਯੋਗ ਸਰਦਾਰ ਅਸ਼ੋਕ ਪਰਾਸ਼ਰ ਜੀ ਪੱਪੀ, ਉਹ ਸਾਰੇ ਇੱਥੇ ਆਏ ਹੋਏ ਸਨ। ਉਹਨਾਂ ਸਾਰਿਆਂ ਨੇ ਸ਼ਹੀਦਾਂ ਨੂੰ ਸ਼ਰਧਾਂਜਲੀ ਅਰਪਿਤ ਕੀਤੀ ਹੈ। ਇਸ ਮੇਲੇ ਮਨਾਉਣ ਦਾ ਮਕਸਦ ਇਹੀ ਹੈ ਕਿ ਆਉਣ ਵਾਲੀ ਜਨਰੇਸ਼ਨ ਨੂੰ, ਨੌਜਵਾਨਾਂ ਨੂੰ ਪਤਾ ਲੱਗੇ ਕਿ ਆਜ਼ਾਦੀ ਕਿਵੇਂ, ਕਿੰਨੇ ਮਹਿੰਗਾ ਮੁੱਲ ਦੇ ਕੇ ਅਸੀਂ ਖਰੀਦੀ ਹੈ ਤੇ ਅੱਗੋਂ ਤੋਂ ਉਹਨਾਂ ਨੂੰ ਸੇਧ ਮਿਲੇ, ਉਹ ਦੇਸ਼ ਪ੍ਰੇਮ ਦੀ ਸੇਵਾ ਕਰਦੇ।